ਮੇਰਾ ਨਾਮ ਨੀਰਜ ਜਿੰਦਲ ਹੈ। ਮੇਰੇ ਮਾਤਾ ਇਹ ਵਾਰਡ ਤੋਂ ਪੰਦ- ਵਾਰਡ ਨੰਬਰ ਪੰਦਰਾਂ ਕੌਂਸਲਰ ਨੇ। ਆਪਣੇ ਵਾਰਡ ਦੇ ਵਿੱਚ ਲਗਭਗ ਇੱਕ ਸਾਲ ਤੋਂ ਗੰਦੇ ਪਾਣੀ ਦੀ ਸਮੱਸਿਆ ਆ ਰਹੀ ਹੈ, ਜਿਸ ਦੇ ਸੰਬੰਧ ਵਿੱਚ ਮੈਂ ਡੀਸੀ ਮੈਡਮ ਨੂੰ ਛੱਬੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਪਹਿਲੀ ਸ਼ਿਕਾਇਤ ਕੀਤੀ ਸੀ। ਉਸ ਤੋਂ ਬਾਅਦ ਚਲੋ ਅਸੀਂ ਨਗਰ ਕੌਂਸਲ ਦੀ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ ਅਸੀਂ ਇਹਦਾ ਇਸ ਦਾ ਬਜਟ ਸੀ ਜੋ ਉਹ ਪਾਸ ਕਰਕੇ ਸੀਵਰੇਜ ਬੋਰਡ ਨੂੰ ਫੰ- ਫੰਡ ਵੀ ਮੁਹੱਈਆ ਕਰਾ ਦਿੱਤਾ ਗਿਆ। ਸੀਵਰੇਜ ਬੋਰਡ ਤੋਂ ਟੈਂਡਰ ਲੱਗ ਲੱਗ ਗਿਆ ਸੀ। ਟੈਂਡਰ ਲੱਗਣ ਤੋਂ ਬਾਅਦ ਉਹ ਇੱਕੀ ਤਰੀਕ ਨੂੰ ਖੁੱਲ੍ਹਣਾ ਸੀ, ਇੱਕੀ ਮਾਰਚ ਦੋ ਹਜ਼ਾਰ ਚੌਵੀ ਨੂੰ ਖੁੱਲ੍ਹਣਾ ਸੀ, ਪਰ ਉਸ ਉਸ ਦੌਰਾਨ ਚੋਣ ਜਾਬਤਾ ਲੱਗ ਗਿਆ। ਪਰ ਜਿਹੜਾ ਮੇਰੇ ਵਾਰਡ ਦੇ ਵਿੱਚ ਇਸ ਟਾਈਮ ਪਾਣੀ ਆ ਰਿਹਾ, ਉਹ ਇੰਨਾ ਗੰਦਾ ਪਾਣੀ ਆ ਰਿਹਾ, ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ। ਤਾਂ ਉਸ ਦੀ ਜਿਹੜੀ ਆਪਣਾ ਮ- ਟੈਂਡਰ ਦੀ ਗੱਲਬਾਤ ਹੈਗੀ ਸੀ, ਟੈਂਡਰ ਦਾ ਚੋਣ ਜਾਬਤੇ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਇਹ ਡਿਵੈਲਪਮੈਂਟ ਦਾ ਕੰਮ ਨਹੀਂ ਹੈ, ਇਹ ਐਮਰਜੈਂਸੀ ਸੇਵਾਵਾਂ ਚਾਹੁੰਦਾ, ਲੋਕਾਂ ਨੂੰ ਚੰਗਾ ਪਾਣੀ ਮੁਹੱਈਆ ਕਰਾਉਣਾ ਪ੍ਰਸ਼ਾਸਨ ਡਿਊਟੀ ਬਣਦੀ ਹੈਗੀ ਹੈ। ਡੀਸੀ ਮੈਡਮ ਨਾਲ ਮਿਲਿਆ ਵੀ ਸੀ, ਮੈਂ ਉਹਨਾਂ ਨਾਲ ਬੇਨਤੀ ਕੀਤੀ, ਮੈਂ ਮੈਡਮ ਇਹਨੂੰ ਚਲਾਇਆ ਜਾਵੇ, ਤੁਹਾਡੇ ਕੋਲ ਪਾਵਰ ਹੈਗੀ, ਤੁਸੀਂ ਚੋਣ ਕਮਿਸ਼ਨਰ ਦੀ ਪਾਵਰ ਤੁਹਾਡੇ ਕੋਲ ਨਾਲ ਹੈਗੀ ਹੈ। ਉਹ ਕਹਿੰਦੇ ਵੀ ਦੋ ਮਹੀਨੇ ਤੁਸੀਂ ਵੇਟ ਕਰ ਲਓ, ਕਿ ਦੋ ਮਹੀਨੇ ਲੋਕ ਇਹ ਗੰਦਾ ਪਾਣੀ ਪੀਣ ਪੀਣਗੇ ਜਾਂ ਪ੍ਰਸ਼ਾਸਨ ਉਹਨਾਂ ਦੇ ਮਰਨ ਦਾ ਇੰਤਜ਼ਾਰ ਕਰ ਰਿਹਾ, ਦੋ ਚਾਰ ਲੋਕ ਮੇਰੇ ਵਾਰਡ ਚੋਂ ਮਰਨ ਤਾਂ ਜਾਂ ਬਿਮਾਰੀਆਂ ਦਾ ਸ਼ਿਕਾਰ ਹੋਣ, ਤਾਂ ਉਸ ਤੋਂ ਬਾਅਦ ਅਸੀਂ ਇਹ 'ਤੇ ਕਾਰਵਾਈ ਕਰੀਏ। ਇਹ ਇਹੀ ਸਾਡੀ ਮੰਗ ਸੀ। ਇਸ ਦੇ ਸੰਬੰਧ ਵਿੱਚ ਅਸੀਂ ਅੱਜ ਸਾਰਿਆਂ ਨੇ ਸਾਂਝਾ ਫੈਸਲਾ ਲੈ ਕੇ ਉਹਦੇ ਮਰਨ ਵਰਤ ਤੇ ਮੈਂ ਬੈਠਾ ਜੀ। ਜਦੋਂ ਤੱਕ ਇਹ ਫੈਸਲਾ, ਜਦੋਂ ਤੱਕ ਇਹ ਟੈਂਡਰ ਨਹੀਂ ਹੁੰਦਾ, ਉਦੋਂ ਤੱਕ ਇਹ ਮਰਨ ਵਰਤ ਚੱਲਦਾ ਰਹੂਗਾ ਜੀ। ਲੋਕਾਂ ਦੀ ਤਰਾਹੀਮਾਮ ਮੱਚੀ ਹੋਈ ਹੈ ਜੀ, ਲੋਕ ਸਾਰੇ ਇਕੱਠੇ ਹੋਏ ਹੋਏ ਆ, ਲੋਕ ਕਹਿੰਦੇ ਆ ਵੀ ਇਹ ਸਮੱਸਿਆ ਹੱਲ ਹੋਣੀ ਚਾਹੀਦੀ ਹੈ ਜੀ। ਅ- ਉਹ ਲੋਕ ਤਾਂ ਇਹੀ ਚਾਹੁੰਦੇ ਸਾਰੀ ਸਮੱਸਿਆ ਹੱਲ ਹੋਵੇ ਜੀ। ਉਹ ਫੰਡ ਵੀ ਮੁਹੱਈਆ ਕਰਾ ਦਿੱਤਾ, ਇਹ ਤੇ ਕੋਈ ਦਿੱਕਤ ਨਹੀਂ ਹੈਗੀ ਜੀ।
ਕਿੰਨਾ ਫੰਡ ਹੋਇਆ?
ਇਹ ਸਾਢੇ ਛੇ ਕਰੋੜ ਦੇ ਲਗਭਗ ਹੋਇਆ ਹੋਇਆ ਫੰਡ ਜੀ। ਇੱਕ ਹੁੰਦੇ ਨੀਤੀ, ਇੱਕ ਹੁੰਦੇ ਨੀਅਤ। ਨੀਤੀ ਹੈਗੀ ਹੈ ਪਰ ਨੀਅਤ ਨਹੀਂ ਹੈਗੀ ਇਹਨਾਂ ਦੀ ਕੰਮ ਕਰਨ ਦੀ। ਮੈਂ ਵੀ ਇਹ- ਇਸ ਬਾਰੇ ਘੋਖ ਪੜਤਾਲ ਕੀਤੀ ਸੀ ਵੀ ਕੀ ਇਹ ਕਰ ਸਕਦੇ ਆ, ਕਿਤੇ ਆਪਾਂ ਹੀ ਆਪਾਂ ਹੀ ਨਾ ਉਪਰਾਲਾ ਕਰਦੇ ਹੋਈਏ, ਗਲਤ ਉਪਰਾਲਾ ਕਰਦੇ ਹੋਈਏ। ਪਰ ਮੈਂ ਜਿਹੜਾ ਚੰਡੀਗੜ੍ਹ ਤੋਂ ਸਾਰਾ ਪਤਾ ਕੀਤਾ, ਇਹ ਡੀਸੀ ਮੈਡਮ ਕੋਲ ਪਾਵਰ ਹੈਗੀ ਹੈ, ਉਹ ਇਹ ਕੰਮ ਕਰ ਸਕਦੇ ਆ, ਇਹ ਟੈਂਡਰ ਆਪਣਾ ਲੱਗ ਸਕਦਾ। ਉਹਨਾਂ ਦੀ ਪ- ਉਹ ਇੱਕ ਲਿ- ਲਿਖਤੀ ਲੈਟਰ ਭੇਜਣ, ਉਹਦੀ ਟੈਂਡਰ ਖੁੱਲ ਜਾਏਗਾ ਜੀ। ਇਹ ਇੰਨੀ ਕੁ ਸਾਡੀ ਮੰਗ ਹੈ। ਜੇ ਸਾਡੀ ਮੰਗ ਮੰਨੀ ਜਾਂਦੀ ਹੈ ਤਾਂ ਧੰਨਵਾਦ ਹੈ, ਨਹੀਂ ਅਸੀਂ ਆਪਦੇ ਮਰਨ ਵਰਤ ਦੇ ਕਾਇਮ ਵਿੱਚ ਅਨਮਿਤ ਸਮੇਂ ਲਈ ਹੈ ਜੀ।
ਧੀਰਜ ਕੁਮਾਰ ਦੱਦਾਹੂਰ। ਔਰ ਜਿਹੜਾ ਅੱਜ ਵਾਰਡ ਨੰਬਰ ਪੰਦਰਾਂ ਦੇ ਵਿੱਚ, ਜਿਹਦੇ ਵਿੱਚ ਸਾਰਾ ਸ਼ਹਿਰ ਆਉਂਦਾ ਹੈ, ਸਾਰੇ ਸ਼ਹਿਰ ਦੇ ਤਿੰਨੇ ਬਾਜ਼ਾਰ ਆਉਂਦੇ ਨੇ, ਔਰ ਸਾਰਾ ਜੇ ਆਪਾਂ ਗੱਲ ਕਰੀਏ ਸਾਰਾ ਸ਼ਹਿਰ ਦਾ ਜਿਹੜਾ ਏਰੀਆ ਹੈਗਾ ਇਹ ਵਾਰਡ ਨੰਬਰ ਪੰਦਰਾਂ ਦੇ ਵਿੱਚ ਹੀ ਆਉਂਦਾ ਹੈਗਾ। ਔਰ ਵਾਰਡ ਨੰਬਰ ਪੰਦਰਾਂ ਦੇ ਵਿੱਚ ਕਾਫੀ ਸਮੇਂ ਤੋਂ ਜਿਹੜਾ ਹੈਗਾ ਪਾਣੀ ਬੜਾ ਖਰਾਬ ਆ ਰਿਹਾ ਸੀਗਾ। ਹੰਡਿਆਏ ਬਾਜ਼ਾਰ ਦੇ ਲੋਕਾਂ ਨੇ, ਫਰਵਾਹੀ ਬਾਜ਼ਾਰ ਦੇ ਲੋਕਾਂ ਨੇ, ਸਦਰ ਬਾਜ਼ਾਰ ਦੇ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਵੀ ਪਾਣੀ ਜਿਹੜਾ ਹੈਗਾ ਸਹੀ ਨਹੀਂ ਆ ਰਿਹਾ। ਇਸ ਕਰਕੇ ਵਾਰਡ ਨੰਬਰ ਪੰਦਰਾਂ ਦੇ ਜਿਹੜੇ ਸਾਡੇ ਐਮਸੀ ਨੇ ਸਰੋਜ ਜੀ, ਸਰੋਜ ਜਿੰਦਲ ਜੀ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਉਹਨਾਂ ਦਾ ਬੇਟਾ ਨੀਰਜ ਜਿੰਦਲ, ਜਦੋਂ ਇਹਦੀ ਨਹੀਂ ਸੁਣਵਾਈ ਹੋਈ, ਕਿਉਂਕਿ ਐਮਸੀ ਹੁੰਦੇ ਨੇ ਜਿਹੜੇ ਇੱਕ ਪਬਲਿਕ ਦੇ ਨੁਮਾਇੰਦੇ ਹੁੰਦੇ ਨੇ, ਪਹਿਲੀ ਕੜੀ ਹੁੰਦੀ ਹੈ ਇਹ। ਜਦੋਂ ਦੇਖੋ ਲੋਕਾਂ ਨੂੰ ਸਮੱਸਿਆ ਤਾਂ ਐਮਸੀ ਨੇ ਗੱਲ ਜਾ ਕੇ ਕਰਨੀ ਹੈ, ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਨਾਲ ਗੱਲ ਕੀਤੀ। ਔਰ ਕੰਮ ਪਾਸ ਵੀ ਹੋ ਚੁੱਕਿਆ। ਦੇਖੋ, ਸਰਕਾਰ ਨਹੀਂ ਚਾਹੁੰਦੀ, ਕਿਉਂਕਿ ਹੁਣ ਤੁਸੀਂ ਦੇਖਿਆ ਪਿੱਛੇ ਜੇ ਸੰਗਰੂਰ ਵਿਖੇ ਕਿੰਨੇ ਲੋਕ ਸਰਕਾਰ ਦੀ ਨਲਾਇਕੀ ਦੇ ਕਾਰਨ, ਅਸੀਂ ਇਹੀ ਗੱਲ ਕਹਾਂਗੇ, ਕਿੰਨੇ ਲੋਕ ਜਿਹੜੀ ਦੇਸੀ ਸ਼ਰਾਬ ਪੀ ਕੇ ਕਿੰਨੇ ਲੋਕ ਮਰੇ ਨੇ। ਪਰ ਇਹਨਾਂ ਮੰਤਰੀਆਂ ਦੇ ਕੀ ਬਿਆਨ ਆਉਂਦੇ ਨੇ ਵੀ ਜੇ ਤਾਂ ਕੋਈ ਠੇਕੇ ਦੀ ਸ਼ਰਾਬ ਪੀ ਕੇ ਮਰਿਆ ਹੁੰਦਾ ਤਾਂ ਤੁਹਾਡੀ ਜ਼ਿੰਮੇਵਾਰੀ ਸੀ। ਦੇਖੋ, ਅੱਜ ਸਰਕਾਰ ਨੂੰ ਜ਼ਿੰਮੇਵਾਰੀਆਂ ਯਾਦ ਕਰਾਉਣੀਆਂ ਪੈ ਰਹੀਆਂ ਨੇ, ਕਿੱਡੀ ਮਾੜੀ ਗੱਲ ਹੈ। ਦੇਖੋ, ਇੱਕ ਮੁੱਢਲੀ ਜਿਹੜੀ ਗੱਲਬਾਤ ਹੈਗੀ ਆ ਪਾਣੀ ਦੀ, ਪਾਣੀ ਸਾਫ਼ ਦੇਣਾ, ਲੋਕ ਦੇਖੋ ਬਿੱਲ ਭਰਦੇ ਨੇ, ਮਿਊਨਿਸਪੈਲਿਟੀ ਦਾ ਲੋਕ ਟੈਕਸ ਦਿੰਦੇ ਨੇ, ਹਾਊਸ ਟੈਕਸ ਦਿੰਦੇ ਨੇ, ਪ੍ਰਾਪਰਟੀ ਟੈਕਸ ਦਿੰਦੇ ਨੇ, ਔਰ ਇੰਨੇ ਟੈਕਸ ਦੇਣ ਦੇ ਬਾਵਜੂਦ ਜੇ ਇਹ ਪਾਣੀ ਸਰਕਾਰ ਮੁਹੱਈਆ ਨਹੀਂ ਕਰਾ ਸਕਦੀ ਤਾਂ ਬਹੁਤ ਨਲਾਇਕੀ ਵਾਲੀ ਗੱਲ ਹੈ। ਔਰ ਅੱਜ ਜਿਹੜੇ ਸ਼ਹਿਰ ਦੇ ਨੁਮਾਇੰਦੇ ਨੇ, ਜਿਹੜੇ ਐਮਸੀ ਨੇ ਔਰ ਯੁਵਾ ਲੋਕ ਨੇ, ਉਹ ਇਸ ਗੱਲ ਕਰਕੇ ਰੋਸ ਦੇ ਵਿੱਚ ਅੱਜ ਮਰਨ ਤੇ ਬੈਠ ਮਰਨ ਵਰਤ ਤੇ ਬੈਠੇ ਨੇਗੇ। ਔਰ ਮੈਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਡੀਸੀ ਸਾਹਿਬ, ਕਿਉਂਕਿ ਉਹਨਾਂ ਕੋਲ ਪਾਵਰਾਂ ਨੇਗੇ ਇਸ ਵੇਲੇ, ਚੋਣ ਜਾਬਤਾ ਲੱਗਿਆ ਅਸੀਂ ਗੱਲ ਮੰਨਦੇ ਹਾਂ, ਪਰ ਇਹ ਜਿਹੜੀ ਜ਼ਰੂਰੀ ਵਸਤਾਂ ਦੇ ਵਿੱਚ ਆ ਜਾਂਦਾ, ਇਹਨੂੰ ਮਤਲਬ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਇਹ ਮਸਲਾ ਹੱਲ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਵਧੀਆ ਚੰਗਾ ਪਾਣੀ ਮਿਲੇ ਔਰ ਜਿਹੜੇ ਸਾਡੇ ਸਾਥੀ ਮਰਨ ਵਰਤ ਤੇ ਬੈਠੇ ਨੇ ਉਹ ਛੇਤੀ ਇਹਨਾਂ ਨੂੰ ਉਠਾਇਆ ਜਾਵੇ।
ਮਹੇਸ਼ ਲੋਟਾ, ਬਲਾਕ ਪ੍ਰਧਾਨ ਕਾਂਗਰਸ ਸ਼ਹਿਰੀ ਬਰਨਾਲਾ। ਇਹ ਜਿਹੜੀ ਪਾਣੀ ਦੀ ਸਮੱਸਿਆ ਗਈ ਗੰਦੇ ਪਾਣੀ ਦੀ, ਇਹ ਬਹੁਤ ਦਿਨਾਂ ਤੋਂ ਇਸ ਵਾਰਡ ਦੇ ਵਿੱਚ ਆ ਗਈ। ਗੰਦੇ ਪਾਣੀ ਆਉਣ ਦੇ ਨਾਲ ਇੱਥੇ ਗਾਂਧੀ ਆਰੀਆ ਸਕੂਲ ਵੀ ਪੈਂਦਾ, ਐਨ ਐਮ ਐਸ ਡੀ ਸਕੂਲ ਵੀ ਪੈਂਦਾ ਹੈਗਾ, ਜਿਸ ਦੇ ਨਾਲ ਭਿਆਨਕ ਬਿਮਾਰੀਆਂ ਨੇਗੀਆਂ ਜਿਹੜੀਆਂ ਉਹ ਫੈਲ ਚੁੱਕੀਆਂ ਨੇਗੀਆਂ। ਛੋਟੇ ਬੱਚੇ ਆ ਜਿਹੜੇ ਪੀਲੀਆ, ਡਾਇਰੀਆ ਹੈਗਾ ਜਿਹੜਾ, ਉਹ ਗੰਭੀਰ ਬਿਮਾਰੀਆਂ ਦੇ ਸ਼ਿਕਾਰ ਹੋਇਆ ਗੇ। ਸਰਕਾਰ ਆਮ ਆਦਮੀ ਪਾਰਟੀ ਦੀ ਹਰੇਕ ਫਰੰਟ ਤੇ ਫੇਲ ਆ। ਜੇ ਆਪਾਂ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਸਾਫ਼ ਮੁਹੱਈਆ ਕਰਾ ਸਕਦੇ, ਇਹੋ ਜਿਹੀ ਸਰਕਾਰ ਨੂੰ ਹੈਗਾ ਜਿਹੜਾ ਲੋਕਾਂ 'ਚ ਲੋਕਾਂ ਨੂੰ ਇਹੋ ਜਿਹੀ ਸਰਕਾਰ ਨੂੰ ਚੱਲਦਾ ਕਰਨਾ ਚਾਹੀਦਾ। ਇਹ ਬੜੀ ਗੰਭੀਰ ਸਮੱਸਿਆ ਹੈਗੀ। ਚੋਣ ਜਾਬਤੇ ਦਾ ਇਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਇਹੋ ਜਿਹੀ ਇੱਕ ਸਮੱਸਿਆ ਹੈਗੀ ਜਿਹੜੀ ਫੌਰੀ ਤੌਰ ਤੇ ਜੇ ਸਰਕਾਰ ਚਾਹੇ ਤਾਂ ਫੌਰੀ ਤੌਰ ਤੇ ਇਹਦਾ ਕੰਮ ਕਰਾਇਆ ਜਾ ਸਕਦਾ ਹੈਗਾ। ਸੀਵਰ ਬੋਰਡ ਆ ਜਿਹੜਾ, ਬਿਲਕੁਲ ਮੈਂ ਸਾਫ਼ ਕਹਿੰਦਾ, ਇਹ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਜਿਹੜੇ ਲੋਕ ਪੈਸੇ ਦਿੰਦੇ ਆ ਉਹਨਾਂ ਦੇ ਕੰਮ ਕਰੀ ਜਾਂਦੇ, ਹੋਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੈਗੀ। ਇਸ ਲਈ ਮੈਂ ਬੇਨਤੀ ਕਰਦਾ ਵੀ ਅਸੀਂ ਨੀਰਜ ਜੀਆਂ ਨੇ ਇਹ ਰੱਖਿਆ ਗਾ ਮਰਨ ਵਰਤ ਦਾ, ਬਿਲਕੁਲ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼ਹਿਰ ਵਾਸੀਆਂ ਦੇ ਨਾਲ ਅਸੀਂ ਜੋ ਵੀ ਇਹ ਕਹਿਣਗੇ ਮੋਢੇ ਨਾਲ ਮੋਢਾ ਲਾ ਕੇ ਤਿਆਰ ਆ ਕਰਨ ਨੂੰ। ਜੈ।
ਮੈਂ ਸੁਭਾਸ਼ ਮੱਕੜਾ, ਸਾਬਕਾ ਐਮਸੀ ਵਾਰਡ ਨੰਬਰ ਪੰਦਰਾਂ।
ਜੋ ਕਿ ਇਹ ਜਿਹੜਾ ਧਰਨਾ ਮਾਰਿਆ ਗਿਆ, ਇਹ ਇਹ ਗੰਦੇ ਪਾਣੀ, ਸ਼ਹਿਰ ਦੇ ਜਿਹੜਾ ਗੰਦਾ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਕਿਉਂਕਿ ਜਿਹੜਾ ਏਰੀਆ ਇਹ ਪੰਦਰਾਂ ਨੰਬਰ ਵਾਰਡ ਹੈ, ਹਾਰਟ ਆਫ ਸਿਟੀ ਹੈ। ਇਹ 'ਚ ਲਗਭਗ ਸਾਰੀ ਆਬਾਦੀ ਵਧੀਆ ਬਹੁਤ ਪਰਿਵਾਰਾਂ ਦੀ ਹੈ ਔਰ ਹਰ ਇੱਕ ਪਰਿਵਾਰ ਵੱਲੋਂ ਇਹ ਲਾਂਭਾ ਆਉਂਦਾ ਸੀਗਾ ਵੀ ਸਾਡੇ ਪਾਣੀ ਗੰਦਾ ਆਉਂਦਾ, ਸਾਡੇ ਬੰ- ਪਾਣੀ ਗੰਦਾ ਆਉਂਦਾ ਹੈ। ਉਹਨੇ ਲਾਂਭਾ ਦੇਣਾ ਹੈ ਮੌਜੂਦਾ ਐਮਸੀ ਨੂੰ, ਜਿਸ ਤੋਂ ਤੰਗ ਹੋ ਕੇ ਮੌਜੂਦਾ ਐਮਸੀ ਅੱਜ ਮਰਨ ਵਰਤ ਤੇ ਬੈਠਣ ਲਈ ਮਜਬੂਰ ਹੋਏ ਨੇ। ਐਕਸੀਅਨ ਸੀਵਰੇਜ ਬੋਰਡ ਨੂੰ ਇਸ ਸਾਲ ਦੇ ਵਿੱਚ ਘੱਟੋ ਘੱਟ ਤੀਹ ਪੈਂਤੀ ਸ਼ਿਕਾਇਤਾਂ ਮਿਲੀਆਂ ਨੇ। ਉਹਨਾਂ ਨੇ ਰਿਟਰਨ ਬਾਕਾਇਦਾ ਉੱਪਰ ਵੀ ਭੇਜੀਆਂ ਨੇ, ਪਰ ਉਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹੋ ਜਿਹੇ ਪ੍ਰਸ਼ਾਸਨ ਦਾ ਕੀ ਫਾਇਦਾ ਜੇ ਕੋਈ ਉਹਦੀ ਸੁਣਵਾਈ ਨਾ ਹੋਵੇ? ਇਹ ਬਿਜਲੀ ਬੋ- ਆਪਣੇ ਸੀਵਰੇਜ ਤੇ ਵਾਟਰ ਸਪਲਾਈ ਬੋਰਡ ਨੂੰ ਚਾਹੀਦਾ ਹੈ ਕਿ ਇਸ ਤੇ ਤੁਰੰਤ ਐਕਸ਼ਨ ਦੇ ਕੇ ਇਸ ਕੰਮ ਕਰਾਉਣਾ ਚਾਹੀਦਾ ਹੈ, ਤਾਂ ਕਿ ਕੱਲ੍ਹ ਨੂੰ ਜਿਹੜੇ ਬੱਚੇ ਨੇ ਸਕੂਲਾਂ 'ਚ ਜਾਂਦੇ ਨੇ, ਉਹ ਨਾ ਬਿਮਾਰ ਹੋਣ। ਆਪਾਂ ਦੇਖਦੇ ਹਾਂ ਸੰਗਰੂਰ ਵਿੱਚ ਵੀ ਵਾਕਾ ਹੋਇਆ, ਇਹ ਇਹ ਵਾਕਾ ਬਰਨਾਲੇ ਵਿੱਚ ਨਾ ਹੋਵੇ। ਜੇ ਕੱਲ੍ਹ ਨੂੰ ਹੁੰਦਾ ਹੈ ਤਾਂ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊ ਸਾਰੂ ਸਾਰੀ। ਇਹ ਜਿਹੜਾ ਧਰਨਾ ਹੈ ਇਸੇ ਕਰਕੇ ਰੱਖਿਆ ਗਿਆ, ਇਹ ਪ੍ਰਸ਼ਾਸਨ ਨੂੰ ਜਗਾਉਣ ਖਾਤਰ ਰੱਖਿਆ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਲਦੀ ਜਲਦੀ ਇਸ ਤੇ ਕੰਮ ਲੈ ਲੈ ਕੇ ਕੰਮ ਚਾਲੂ ਕੀਤਾ ਜਾਵੇ, ਕਿਉਂਕਿ ਇਸ ਦਾ ਟੈਂਡਰ ਪਾਸ ਕੀਤੇ ਨੂੰ ਤਿੰਨ ਮਹੀਨੇ ਹੋ ਗਏ ਨੇ, ਲੇਕਿਨ ਹਾਲੇ ਤੱਕ ਉਹ ਕੰਮ ਨਹੀਂ ਚਾਲੂ ਹੋਇਆ। ਆਪਣੇ ਸਾਡੇ ਐਮਐਲਏ ਇੱਥੋਂ ਦੇ ਬਰਨਾਲੇ ਲੋਕਲ ਮੀਤ ਹੇਅਰ ਜੀ, ਉਹ ਵਾਰਡ ਦੇ ਵਿੱਚ ਲੌਕਿੰਗ ਟਾਈਲਾਂ ਦੀਆਂ ਅ, ਨੀਂਹ ਪੱਥਰ ਧਰ ਕੇ ਗਏ ਸੀਗੇ, ਪਰ ਲੋਕਾਂ ਦੇ ਕਹਿਣ ਦੇ ਮੁਤਾਬਕ ਵੀ ਪਾਣੀ ਗੰਦਾ ਆ ਰਿਹਾ ਹੈ, ਇੰਟਰਲੌਕ ਟਾਈਲਾਂ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਇਸ ਨੂੰ ਪਹਿਲਾਂ ਪਾਣੀ ਦੀ ਸਮੱਸਿਆ ਨੂੰ ਹੱਲ ਕੀਤਾ ਜਾਵੇ। ਜਿਸ ਤੋਂ ਪ੍ਰਭਾਵਿਤ ਹੋ ਕੇ ਈਓ ਸਾਹਿਬ ਨੇ ਤੇ ਐਮਐਲਏ ਸਾਹਿਬ ਨੇ ਗੱਲ ਕਹੀ ਸੀ ਵੀ ਠੀਕ ਹੈ, ਤੁਹਾਡੀ ਜਿਹੜੀ ਸ਼ਿਕਾਇਤ ਆ ਉਸ ਤੇ ਗੌਰ ਕਰਕੇ ਜਲਦੀ ਕੰਮ ਚਾਲੂ ਕਰਾਵਾਂਗੇ, ਪਰ ਹਾਲੇ ਤੱਕ ਉਹ ਕੋਈ ਕੰਮ ਨਹੀਂ ਚਾਲੂ ਹੋਇਆ। ਡੇਢ ਮਹੀਨਾ ਹੋ ਗਿਆ ਉਸ ਪੱਥਰ ਧਰੇ ਨੂੰ, ਨੀਂਹ ਪੱਥਰ ਧਰੇ ਨੂੰ। ਧੰਨਵਾਦ।